ਅੱਜ ਤਾਂ ਲੇਬਰ ਦੇ ਲੇਬਰ ਦਿਵਸ, ਅੱਜ ਤਾਂ ਛੁੱਟੀਆਂ, ਵੱਖ-ਵੱਖ ਅਦਾਰਿਆਂ ਨੂੰ ਛੁੱਟੀਆਂ, ਸਰਕਾਰੀ ਛੁੱਟੀ ਅੱਜ ਤਾਂ ਵੈਸੇ, ਫਿਰ ਤੁਸੀਂ ਕਿੱਦਾਂ ਕੰਮ ਤੇ?
ਅਸੀਂ ਤਾਂ ਜੀ ਜੇ ਦਿਹਾੜੀ ਲਾਉਂਗੇ ਤਾਂ ਹੀ ਰੋਟੀ ਖਾਵਾਂਗੇ ਜੀ।
ਅੱਛਾ, ਤੁਹਾਨੂੰ ਛੁੱਟੀ ਨਹੀਂ ਹੈਗੀ ਮਤਲਬ?
ਨਹੀਂ, ਸਾਨੂੰ ਕਾਹਦੀ ਛੁੱਟੀ ਹੈ ਜੀ? ਇਹ ਤਾਂ ਸਰਕਾਰ ਸੋਚੂਗੀ, ਸਾਨੂੰ ਦਿਹਾੜੀ ਦੇਵੇ, ਅਸੀਂ ਤਾਂ ਘਰਾਂ ਬੈਠੂਗੇ।
ਛੁੱਟੀ ਅੱਜ ਉਹ Labour Day ਉਹ ਫਿਰ?
ਉਹ Labour Day ਤਾਂ ਸਰਕਾਰ ਦੀ ਹੈ ਜੀ, ਸਾਡੀ ਥੋੜ੍ਹੀ ਹੈ ਜੀ। ਅਸੀਂ ਤਾਂ ਦਿਹਾੜੀ ਲਾਉਣੀ, ਦਿਹਾੜੀ ਲਾਈ ਜਾਣੀ ਹੈ।
ਫਿਰ ਉਹ ਲੇਬਰ ਆ ਜਿਹਨਾਂ ਨੂੰ ਛੁੱਟੀ ਆ, ਫਿਰ ਤੁਸੀਂ ਕਿਹਾ ਹੋਇਆ?
ਅਸੀਂ ਹੈ ਤਾਂ ਲੇਬਰ ਅਸੀਂ ਹੈ, ਪਰ ਸਾਤੇ ਬੜੇ ਲੇਬਰ ਵਾਲੇ ਉਹ ਹੈ ਜੀ।
ਤੁਸੀਂ ਇਹ ਕਹਿ ਰਹੇ ਹੋ ਵੀ ਅਸੀਂ ਲੇਬਰ ਵਾਲੇ ਛੋਟੇ ਆ ਤੇ ਜਿਨ੍ਹਾਂ ਨੂੰ ਛੁੱਟੀ ਉਹ ਬੜੇ ਲੇਬਰ ਵਾਲੇ। ਇਹ ਅਦਾਰੇ ਕਿੱਦਾਂ ਬਣ ਗਏ? ਛੋਟਾ ਤੇ ਬੜਾ ਅਦਾਰਾ ਕਿੱਦਾਂ ਬਣ ਗਿਆ?
ਛੋਟੇ ਸਾਨੂੰ ਰੱਖਿਆ ਬਈ ਛੋਟੇ ਹੈ ਜੀ, ਸਾਨੂੰ ਸਾਨੂੰ ਮਿਲਿਆ ਵਾ ਕਿਆ ਹੈ? ਸਾਨੂੰ ਤਾਂ ਕੁਝ ਨਹੀਂ ਮਿਲਿਆ ਵਾ ਹੈਗਾ। ਅਸੀਂ ਤਾਂ ਜਿਹੜੀ ਆਪਣੀ ਦਿਹਾੜੀ ਕਰਦੇ ਆ ਉਹੀ ਖਾਂਦੇ ਆ ਜੀ।
ਅੱਜ Labour Day ਆ, ਜਿੱਥੇ ਲੇਬਰ ਨੂੰ ਛੁੱਟੀ ਹੋਣੀ ਚਾਹੀਦੀ ਆ, ਸਰਕਾਰੀ ਵੱਖ-ਵੱਖ ਅਦਾਰਿਆਂ 'ਚ ਛੁੱਟੀਆਂ ਤੇ ਅਸਲੀ ਲੇਬਰ ਕੰਮ ਤੇ ਆ। ਜੇ ਛੁੱਟੀ ਕਰੂੰਗੇ ਤਾਂ ਠੇਕੇਦਾਰ ਪੈਸੇ ਕੱਟ ਲੈਂਦਾ।
ਪੈਸੇ ਘੱਟ ਮਿਲਣੇ ਹੀ ਨਹੀਂ ਜੀ ਹੈਗੀ।
ਜਿਹੜੀ ਅਸਲੀ ਲੇਬਰ ਆ ਉਹ ਕੰਮ ਤੇ ਆ ਤੇ ਬਾਕੀ ਅਦਾਰੇ ਘਰ ਬੈਠੇ। ਇਹ ਗੱਲ ਤਾਂ ਕਿ ਸਹੀ ਆ ਵੈਸੇ?
ਗਲਤ ਹੈ ਜੀ। ਜੇ ਸਾਨੂੰ ਅੱਜ ਦੀ ਦਿਹਾੜੀ ਦੇ ਦੇਵੇਂ ਉਹ ਇੱਕ ਦਿਨ ਦੀ ਹੋਈ, ਅਸੀਂ ਵੀ ਛੁੱਟੀ ਮਨਾ ਲਈਏ ਜੀ, ਅਸੀਂ ਵੀ ਕਿਤੇ ਘੁੰਮ ਲਈਏ। ਅਸੀਂ ਤਾਂ ਬਸ ਟੈਲੀਵਿਜ਼ਨ 'ਚ ਦੇਖ ਲੈਂਦੇ ਹਾਂ ਵੀ ਅੱਜ Labour Day ਹੈ, ਪਰ ਅਸੀਂ ਫੇਰ ਰੋਟੀਆਂ ਬੰਨ੍ਹ ਕੇ ਕੰਮ ਨੂੰ ਆ ਜਾਂਦੇ ਹਾਂ।
ਮਜਬੂਰ ਹੋ।
ਮਜਬੂਰ ਹੈ ਜੀ।
ਕਹਿਣਾ ਕਿਆ ਚਾਹੋਗੇ ਜੇ ਕੋਈ ਦੇਖ ਰਿਹਾ ਵਾ, ਇਹਦਾ ਹੱਲ ਕਰ ਸਕਦਾ ਕੋਈ, ਕਿਆ ਕਹੋਗੇ?
ਕਿਆ ਕਹੋਗੇ? ਲੇਬਰ ਬਾਰੇ ਕੋਈ ਸੁਵਿਧਾ ਨਹੀਂ ਜੀ ਹੈਗੀ, ਕੋਈ ਦਿਹਾੜੀ ਫਿਕਸ ਨਹੀਂ ਹੈਗੀ, ਕੁਛ ਨਹੀਂ ਜੀ ਹੈਗਾ। ਸਮਾਂ ਤਾਂ ਜੇ ਕਿ ਦਿਹਾੜੀ ਲਾਉਣ ਜਾਓਗੇ, ਉਹ ਕਹੋਗੇ ਲੈ ਅੰਨੀ ਦਿਹਾੜੀ।
ਤਰੀਕ ਇੱਕ ਮਈ ਹੈ, ਲੇਬਰ ਦਿਵਸ ਅੱਜ। ਵੱਖ-ਵੱਖ ਅਦਾਰਿਆਂ 'ਚ ਛੁੱਟੀਆਂ, ਸਕੂਲਾਂ 'ਚ ਵੀ ਛੁੱਟੀਆਂ ਨੇ, ਪਰ ਜਿਹੜੇ ਅਸਲੀ ਮਜ਼ਦੂਰ ਹੈ ਉਹ ਕੰਮ ਤੇ ਨੇ। ਸਤਿ ਸ੍ਰੀ ਅਕਾਲ ਜੀ, ਮੈਂ ਆ Gurjeet Singh G Star T V channel ਤੋਂ, ਰੂਪਨਗਰ ਖੜੇ ਆ ਤੇ ਅੱਜ ਤੁਹਾਨੂੰ ਦੱਸ ਦਈਏ ਕਿ ਅੱਜ Labour Day ਆ, ਜਿਹੜਾ ਲੇਬਰ ਦਿਵਸ ਆ ਇੱਕ ਮਈ ਅੱਜ, ਤੇ ਅਸੀਂ ਇੱਥੇ ਆਏ ਸੀ ਤੇ ਪਹਿਲਾਂ ਤਾਂ ਗੱਲਬਾਤ ਕਰਕੇ ਦਿਖਾਉਂਦੇ ਆ ਤੁਹਾਨੂੰ ਕੀ ਆ। ਮੈਂ ਕਹੂੰਗਾ ਕੈਮਰਾਮੈਨ ਨੂੰ ਕਿ ਮੇਰੇ ਨਾਲ ਆਵੇ। ਬਾਈ ਜੀ ਇੱਕ ਮਿੰਟ ਬੰਦ ਕਰੋ, ਇੱਕ ਮਿੰਟ ਬੰਦ ਕਰਿਓ, ਆਇਓ ਉੱਪਰ ਨੂੰ ਖੜੇ ਹੋਇਓ ਮਾੜਾ ਜਿਹਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਗੇ ਨੂੰ ਆ ਜਾਓ ਮਾੜਾ ਜਿਹਾ। ਕਿਆ ਨਾਮ ਕਿਆ ਜੀ ਤੁਹਾਡਾ?
ਗੁਰਮੁਖ ਸਿੰਘ ਜੀ।
ਅੱਛਾ, ਅੱਜ ਤਾਂ ਲੇਬਰ ਦੇ ਲੇਬਰ ਦਿਵਸ, ਅੱਜ ਤਾਂ ਛੁੱਟੀਆਂ, ਵੱਖ-ਵੱਖ ਅਦਾਰਿਆਂ ਨੂੰ ਛੁੱਟੀਆਂ, ਸਰਕਾਰੀ ਛੁੱਟੀ ਅੱਜ ਤਾਂ ਵੈਸੇ, ਫਿਰ ਤੁਸੀਂ ਕਿੱਦਾਂ ਕੰਮ ਤੇ ਜੀ?
ਅਸੀਂ ਤਾਂ ਜੀ ਜੇ ਦਿਹਾੜੀ ਲਾਉਂਗੇ ਤਾਂ ਹੀ ਰੋਟੀ ਖਾਵਾਂਗੇ ਜੀ।
ਅੱਛਾ, ਤੁਹਾਨੂੰ ਛੁੱਟੀ ਨਹੀਂ ਹੈਗੀ ਮਤਲਬ?
ਨਹੀਂ, ਸਾਨੂੰ ਕਾਹਦੀ ਛੁੱਟੀ ਹੈ ਜੀ? ਇਹ ਤਾਂ ਸਰਕਾਰ ਸੋਚੂਗੀ, ਸਾਨੂੰ ਦਿਹਾੜੀ ਦੇਵੇ, ਅਸੀਂ ਤਾਂ ਘਰਾਂ ਬੈਠੂਗੇ।
ਸਾਡੀ ਜਿਹੜੀ ਲੱਗ ਗਈ, ਸਾਡੀ ਤਾਂ ਉਹੀ ਹੋਈ ਹੈ।
ਜੇ ਕੰਮ ਕੰਮ ਤੇ ਆਉਂਗੇ ਤਾਂ ਖਾਓਗੇ ਮਤਲਬ?
ਤਾਂ ਖਾਉਂਗੇ, ਨਹੀਂ ਕਿਆ ਖਾਣਾ ਜੀ ਅਸੀਂ।
ਫਿਰ ਜਿਹੜੀ ਛੁੱਟੀ ਅੱਜ ਉਹ Labour Day ਉਹ ਫਿਰ?
ਉਹ Labour Day ਤਾਂ ਸਰਕਾਰ ਦੀ ਹੈ ਜੀ, ਸਾਡੀ ਥੋੜ੍ਹੇ ਹੈ ਜੀ।
ਅੱਛਾ ਅੱਛਾ।
ਅਸੀਂ ਤਾਂ ਦਿਹਾੜੀ ਲਾਉਣੀ, ਦਿਹਾੜੀ ਲਾਈ ਜਾਣੀ ਹੈ।
ਅੱਛਾ।
ਇਹ ਤਾਂ Labour Day ਜਿੰਨੀਆਂ ਵੀ ਛੁੱਟੀਆਂ ਬਣੀਆਂ ਵੀ ਸਰਕਾਰ ਵਾਸਤੇ ਬਣੀਆਂ ਹੋਈਆਂ ਜੀ।
ਨਹੀਂ ਫਿਰ ਉਹ ਲੇਬਰ ਆ ਜਿਹਨਾਂ ਨੂੰ ਛੁੱਟੀ ਆ, ਫਿਰ ਤੁਸੀਂ ਕਿਆ ਹੋਏ?
ਹੂੰ, ਅਸੀਂ ਹੈ ਤਾਂ ਲੇਬਰ ਅਸੀਂ ਹੈ, ਪਰ ਸਾਤੇ ਬੜੇ ਲੇਬਰ ਵਾਲੇ ਉਹ ਹੈ ਜੀ।
ਅੱਛਾ, ਉਹ ਬੜੇ ਕਿੱਦਾਂ ਹੋ ਗਏ ਤੁਹਾਡੇ ਤੋਂ?
ਉਹ ਸਾਤੇ ਬੜੇ ਹੀ, ਸਾਡੇ ਸਾਰੇ ਹੱਕ ਤਾਂ ਉਹਨਾਂ ਕੋਲ ਹੀ ਹੈ ਜੀ, ਸਾਡੇ ਕੋਲ ਕਿਆ ਹੈ?
ਹਾਂ, ਫਿਰ ਕਹਿਣਾ ਕਿਆ ਚਾਹੋਗੇ ਵੀ?
ਨਾ ਦੇਖੋ ਜੀ, ਸਾਨੂੰ ਕਦੇ ਕੋਈ ਲੋਨ ਸਿੱਧਾ ਮਿਲ ਸਕਦਾ ਹੈ ਜੇ ਅਸੀਂ ਲਈਏ ਵੀ ਕੇ।
ਹੂੰ
ਸਾਨੂੰ ਸਾਡੀਆਂ ਇੰਨੀਆਂ ਫਾਰਮੈਲਿਟੀਆਂ ਹੁੰਦੀਆਂ ਹੈ, ਅਸੀਂ ਇੱਕ ਲੋਨ ਤੱਕ ਲੈ ਨਹੀਂ ਸਕਦੇ ਹੈਗੇ ਜੀ।
ਹੂੰ ਨਹੀਂ ਫਿਰ ਤੁਸੀਂ ਇਹ ਕਹਿ ਰਹੇ ਹੋ ਵੀ ਅਸੀਂ ਲੇਬਰ ਵਾਲੇ ਛੋਟੇ ਆ ਤੇ ਜਿਨ੍ਹਾਂ ਨੂੰ ਛੁੱਟੀ ਉਹ ਬੜੇ ਲੇਬਰ ਵਾਲੇ, ਇਹ ਅਦਾਰੇ ਕਿੱਦਾਂ ਬਣ ਗਏ? ਛੋਟਾ ਤੇ ਬੜਾ ਅਦਾਰਾ ਕਿੱਦਾਂ ਬਣ ਗਿਆ ਇਹ?
ਛੋਟੇ ਸਾਨੂੰ ਰੱਖਿਆ ਵੀ ਛੋਟੇ ਹੈ ਜੀ, ਸਾਨੂੰ ਸਾਨੂੰ ਮਿਲਿਆ ਵਾ ਕਿਆ ਹੈ?
ਇਹ ਕਾਹਤੇ ਜੀ? ਹੂੰ
ਸਾਨੂੰ ਤਾਂ ਕੁਝ ਨਹੀਂ ਮਿਲਿਆ ਵਾ ਹੈਗਾ।
ਹੂੰ
ਅਸੀਂ ਤਾਂ ਜਿਹੜੀ ਆਪਣੀ ਦਿਹਾੜੀ ਕਰਦੇ ਹਾਂ ਉਹੀ ਖਾਂਦੇ ਹਾਂ ਜੀ।
ਹੂੰ ਇਹਦਾ ਮਤਲਬ ਇਹ ਆ ਵੀ ਅੱਜ Labour Day ਆ, ਜਿੱਥੇ ਲੇਬਰ ਨੂੰ ਛੁੱਟੀ ਹੋਣੀ ਚਾਹੀਦੀ ਆ, ਸਰਕਾਰੀ ਵੱਖ-ਵੱਖ ਅਦਾਰਿਆਂ 'ਚ ਛੁੱਟੀਆਂ ਤੇ ਅਸਲੀ ਲੇਬਰ ਕੰਮ ਤੇ ਆ। ਇਹ ਗਲਤ ਆ ਕਿ ਸਹੀ ਆ ਵੈਸੇ?
ਗਲਤ ਹੈ ਜੀ। ਜੇ ਸਾਨੂੰ ਅੱਜ ਦੀ ਦਿਹਾੜੀ ਦੇ ਦੇਵੇਂ ਉਹ ਇੱਕ ਦਿਨ ਦੀ ਹੋਈ, ਅਸੀਂ ਵੀ ਛੁੱਟੀ ਮਨਾ ਲਈਏ ਜੀ, ਅਸੀਂ ਵੀ ਕਿਤੇ ਘੁੰਮ ਲਈਏ।
ਪਰ ਤੁਸੀਂ ਅੱਛਾ, ਜੀ ਤਾਂ ਕਰਦਾ ਹੋਣਾ ਵੀ ਅਸੀਂ ਵੀ ਬੈਠੀਏ ਘਰ ਪਰਿਵਾਰ ਕੋਲ,
ਕਿਹਦਾ ਜੀ ਨਹੀਂ ਜੀ ਕਰਦਾ ਹੈਗਾ? ਸਾਡਾ ਵੀ ਜੀ ਕਰਦਾ ਹੈ। ਅਸੀਂ ਤਾਂ ਬਸ ਟੈਲੀਵਿਜ਼ਨ 'ਚ ਦੇਖ ਲੈਂਦੇ ਹਾਂ ਵੀ ਅੱਜ Labour Day ਹੈ, ਪਰ ਅਸੀਂ ਫੇਰ ਰੋਟੀਆਂ ਬੰਨ੍ਹ ਕੇ ਕੰਮ ਨੂੰ ਆ ਜਾਂਦੇ ਹਾਂ।
ਮਜਬੂਰ ਹੋ ਮਤਲਬ।
ਮਜਬੂਰ ਹੈ ਜੀ।
ਕਹਿਣਾ ਕਿਆ ਚਾਹੋਗੇ ਜੇ ਕੋਈ ਦੇਖ ਰਿਹਾ ਜਿਹਦਾ ਹੱਲ ਕਰ ਸਕਦਾ ਕੋਈ, ਕਿਆ ਕਹੋਗੇ ਉਹਨੂੰ?
ਕਿਆ ਕਹੂੰਗੇ, ਲੇਬਰ ਬਾਰੇ ਕੋਈ ਸੁਵਿਧਾ ਨਹੀਂ ਜੀ ਹੈਗੀ, ਕੋਈ ਦਿਹਾੜੀ ਫਿਕਸ ਨਹੀਂ ਹੈਗੀ, ਕੁਛ ਨਹੀਂ ਜੀ ਹੈਗਾ।
ਹੂੰ ਹੂੰ
ਸਮਾਂ ਤਾਂ ਜੇ ਕੇ ਦਿਹਾੜੀ ਲਾਉਣ ਜਾਓਗੇ, ਉਹ ਕਹੋਗੇ ਲੈ ਇੰਨੀ ਦਿਹਾੜੀ,
ਹੂੰ ਅੱਛਾ, ਤੁਸੀਂ ਸੋਚਦੇ ਕਿਆ ਵੀ ਜੇ ਤੁਹਾਨੂੰ ਛੁੱਟੀ ਨਹੀਂ ਹੈਗੀ, ਮਤਲਬ ਤੁਹਾਡੀ ਛੁੱਟੀ ਤੁਸੀਂ ਕਰ ਨਹੀਂ ਸਕਦੇ ਐਜ਼ ਆ ਮਜਬੂਰੀ ਕਹਿ ਲਈਏ ਆਪਾਂ, ਪਰ ਇਹਦਾ ਹੱਲ ਕਿਆ ਹੋਊਗਾ?
ਕੋਈ ਦੇ ਕੇ ਰਾਜੀ ਨਹੀਂ ਹੈਗਾ ਪੂਰੀ। ਹਾਂਜੀ ਹਾਂਜੀ ਹਾਂਜੀ।
ਮਤਲਬ ਤੁਸੀਂ ਕੀ ਸੋਚਦੇ ਹੋ ਵੀ ਅਸੀਂ ਛੁੱਟੀ ਤਾਂ ਕਰੂੰਗੇ ਜੇ ਸਾਨੂੰ ਐਦਾਂ ਦਾ ਕੁਝ ਹੋ ਜਾਵੇ, ਇਹ ਕੀ ਹੋਣਾ ਚਾਹੀਦਾ ਐਦਾਂ ਦਾ?
ਦੇਖੋ ਜੀ, ਕੋਈ ਕਾਰਡ ਬਣੇ ਕੋਈ ਸਾਡੇ ਵਾਸਤੇ ਬਣਨਾ ਚਾਹੀਦਾ ਨਾ ਵੀ ਕਿ ਜਿੱਦਾਂ ਸਭ ਨੂੰ ਪੈਨਸ਼ਨਾਂ ਲੱਗ ਗਈਆਂ, ਸਾਨੂੰ ਕਿਆ ਲੱਗਦਾ ਹੈ?
ਹੂੰ
ਕੁਛ ਵੀ ਨਹੀਂ ਜੀ। ਜਿੰਨੀ ਦੇਰ ਕੰਮ ਕਰਦੇ ਹਾਂ ਠੀਕ ਹੈ, ਜਦ ਕਿਤੇ ਸੱਟ ਵੱਜ ਗਈ ਬੈਠ ਗਏ, ਬਸ ਬੈਠੇ ਆ ਘਰਾਂ ਜੀ।
ਮੈਂ ਉਹੀ ਦੇਖ ਰਿਹਾ ਸੀ ਵੀ Labour Day ਆ, ਵੱਖ-ਵੱਖ ਅਦਾਰਿਆਂ ਨੂੰ ਛੁੱਟੀਆਂ, ਜਿੱਥੇ ਸਕੂਲਾਂ ਦੇ ਬੱਚਿਆਂ ਨੂੰ ਵੀ ਛੁੱਟੀਆਂ, ਉੱਥੇ ਬਾਈ ਜੀ ਹੋਣੀ ਕੰਮ ਕਰਦੇ ਆ। ਮੈਂ ਪੁੱਛਿਆ, ਕਹਿੰਦੇ ਮਜਬੂਰੀ ਆ, ਕੰਮ ਕਰਨਾ ਪੈਂਦਾ, ਮਜਬੂਰੀ ਜੇ ਢਿੱਡ ਪਾਲਣਾ ਵਾ, ਜੇ ਪਰਿਵਾਰ ਪਾਲਣਾ। ਤੇ ਇੱਕ ਗੱਲ ਮੈਂ ਹੋਰ ਪੁੱਛ ਲਵਾਂ, ਜਿੱਦਾਂ ਤੁਸੀਂ ਕਿਹਾ ਵੀ ਜੇ ਰੋਟੀ ਖਾਓ, ਕੰਮ ਕਰੂੰਗੇ ਤਾਂ ਰੋਟੀ ਖਾਓਗੇ, ਫਿਰ ਇਹ ਛੁੱਟੀ ਦਾ ਮਤਲਬ ਹੋਇਆ ਮਤਲਬ ਕੋਈ ਕਿੱਦਾਂ?
ਹਾਂਜੀ ਹਾਂਜੀ। ਛੁੱਟੀ ਸਾਡੀ ਕੋਈ ਛੁੱਟੀ ਨਹੀਂ ਜੀ ਹੈਗੀ,
ਜੇ ਛੁੱਟੀ ਕਰੂੰਗੇ ਤਾਂ ਠੇਕੇਦਾਰ ਪੈਸੇ ਕੱਟ ਲੈਂਦਾ ਹੈ,
ਪੈਸੇ ਘੱਟ ਮਿਲਣੇ ਹੀ ਨਹੀਂ ਜੀ ਹੈਗੀ।
ਗੱਲ ਉਹੀ ਹੈ ਨਾ।
ਜੇ ਆਉਂਗੇ ਅਸੀਂ ਕੰਮ ਦੇ ਉੱਪਰ ਸਾਨੂੰ ਦਿਹਾੜੀ ਤਾਂ ਮਿਲਣੀ ਹੈ, ਨਹੀਂ ਸਾਨੂੰ ਕੋਈ ਦਿਹਾੜੀ ਨਹੀਂ ਜੀ ਹੈਗੀ।
ਅੱਛਾ,
ਹਾਂਜੀ ਹਾਂ।
ਸੋ ਇਹ ਗੱਲਾਂ ਵੀ ਇੱਥੇ ਜਿੱਥੇ ਹੁੰਦੀਆਂ ਵਾ, ਸਰਕਾਰ ਵੱਲੋਂ ਛੁੱਟੀ ਤਾਂ ਹੈ ਇਹ Labour Day ਦੀ, ਪਰ ਮਜਬੂਰੀਆਂ ਕਹਿੰਦੇ ਬਹੁਤ ਕੁਝ ਕਰਵਾਉਂਦੀਆਂ। ਤੇ ਤੁਸੀਂ ਦੇਖ ਸਕਦੇ ਹੋ ਅੱਜ ਦੀ ਰਿਪੋਰਟ ਆ ਜਿਹਦੇ ਵਿੱਚ ਜਿਹੜੀ ਅਸਲੀ ਲੇਬਰ ਆ ਉਹ ਕੰਮ ਤੇ ਆ ਤੇ ਬਾਕੀ ਅਦਾਰੇ ਘਰ ਬੈਠੇ ਨੇ। ਸੋ ਇਹੋ ਜਿਹੀ ਰਿਪੋਰਟਾਂ ਦੇਖੋ ਤੁਸੀਂ G Star Tv ਚੈਨਲ ਦੇ ਨਾਲ। ਮੈਂ ਆ ਗੁਰਜੀਤ ਸਿੰਘ, ਤੁਸੀਂ ਦੇਖ ਰਹੇ ਹੋ G Star T V channel, cameraman Gagandeep Singh ਦੇ ਨਾਲ ਰੂਪਨਗਰ।